ਇਧਰੋਂ ਜਾਨ ਬਚਾ ਕੇ ਨਹੀਂ ਆਇਆ ਤੂੰ ਪੱਗ ਬਨ ਕੇ ਕੈਮਰਾ ਤੇ ਕਿੰਨੂ ਭਲੇਖਾ ਦੇ ਰਿਹਾ ਛਿੰਨਾ ਤੂੰ ਕਿਸਾਨਾਂ ਦਾ ਜੀਣਾ ਹਰਾਮ ਕੀਤਾ ਸੀ ਤੂੰ ਰੱਬ ਦਾ ਸ਼ੁਕਰ ਮਨਾ ਚੰਗੇ ਬੰਦੇ ਨੇ ਤੈਨੂੰ ਗੁਰਦੁਆਰੇ ਚ ਵੜਨ ਦੇ ਰਹੇ ਨੇ ਸਾਡੇ ਬਜ਼ੁਰਗਾਂ ਦੇ ਲਾਟੀਆਂ ਬਰਸਾਉਣ ਵੇਲੇ ਕਿੱਥੇ ਸੀ ਤੇਰੀ ਪੱਗ ਸਾਡੇ ਭਰਾਵਾਂ ਤੇ ਡਰੋਨ ਨਾਲ ਟੀਅਰ ਗੈਸ ਛੱਗਣ ਵੇਲੇ ਕਿੱਥੇ ਸੀ ਤੇਰੀ ਪੱਗ ਤੇਰੀ ਨੇਤਾ ਸਾਡੀ ਬੀਬੀ ਨਾਲ ਪੁੱਤਖਾਨਾ ਕਰ ਗਈ ਤੂੰ ਘੰਟਾ ਕੁਛ ਨਹੀਂ ਕੀਤਾ ਤੇ ਦਿੱਲੀ ਭਰਨਾ ਤਾਂ ਛੱਡ ਬਾਰਡਰ ਤੇ ਫੌਜ ਖੜਾਈ ਹੋਈ ਸੀ ਤੂੰ ਬੰਦੂਕਾਂ ਨਾਲ ਬੈਰੀਕੇਡ ਤਾਰਾਂ ਕਿਲਾ ਲਵਾਈਆਂ ਹੋਈਆਂ ਸੀ ਤੂੰ ਕਿਸਾਨਾਂ ਲਈ ਤੇ ਜਿਹੜੇ ਤੂੰ 700 ਮੰਗਲ ਸੂਤਰ ਛਿਨੇ ਤਾਂ ਕਿੱਥੇ ਸੀ ਤੇਰੀ ਪੱਗ ਇਹਦੇ 2 ਰੁਪਏ ਦੇ ਆਈਟੀ ਸੈੱਲ ਨੇ ਕਿਸ ਇਸ ਪਿਛਾਂ ਚ ਸਾਨੂੰ ਅੰਦੋਲਨ ਜੀ ਵੀ ਤੇ ਲੀਚ ਕਿਹਾ ਸੀ ਉਹ ਗੁਰ ਕਰ ਸੇਵਾ ਕਰਨ ਲਈ ਵੀ ਨੀਅਤ ਚਾਹੀਦੀ ਹੁੰਦੀ ਐ ਉਹ ਕਿੰਨਾ ਗਿਰੰਗਾ ਪ੍ਰਚਾਰ ਲਈ ਪੁੱਤ ਤੂੰ ਤੂੰ ਭੁੱਲ ਗਿਆ ਹੋਣਾ ਕਿ ਤੂੰ ਕੀ ਕੀ ਕੀਤਾ ਸਾਡੇ ਨਾਲ ਜਨਤਾ ਨਹੀਂ ਭੁੱਲਦੀ ਵੋਟ ਦੇਣ ਵੇਲੇ ਇਹਦੀ ਗੁਰਦੁਆਰੇ ਦੀ ਵੀਡੀਓ ਨਹੀਂ ਕਿਸਾਨਾਂ ਤੇ ਬਰਸੀਆਂ ਲਾਠੀਆਂ ਤੇ ਟੀਅਰ ਗੈਸ ਯਾਦ ਰੱਖਿਓ ਵੋਟ ਦੇਣ ਵੇਲੇ ਇਹਦੀ ਢੋਂਗੀ ਪੱਗ ਨਹੀਂ 700 ਸ਼ਹੀਦਾਂ ਨੂੰ ਯਾਦ ਰੱਖਿਓ ਵੋਟ ਦੇਣ ਵੇਲੇ ਇਹਦੀ ਲੰਗਰ ਦੀ ਸੇਵਾ ਨਹੀਂ ਇਹਦੀ ਤਾਣਾशाही ਯਾਦ ਰੱਖਿਓ ਵੱਡਾ ਆ ਪੱਗ ਮੰਨ ਕੇ ਗੁਰਦੁਆਰੇ ਚ ਸੇਵਾ ਕਰਨ ਵਾਲਾ